ਅੱਜ ਨਾਰਥ ਇੰਡੀਆ ਦੇ ਸਭ ਤੋਂ ਵੱਡੀ ਬਾਰ ਐਸੋਸੀਏਸ਼ਨ ਦੀ ਪ੍ਰਧਾਨਗੀ ਦੀਆਂ ਚੋਣਾਂ ਲੁਧਿਆਣਾ ਦੇ ਡਿਸਟ੍ਰਿਕਟ ਕੋਰਟ ਦੇ ਵਿੱਚ ਸ਼ੁਰੂ ਹੋਈਆਂ, ਜਿੱਥੇ ਵਕੀਲ ਭਾਈਚਾਰੇ ਦੇ ਵੱਖ-ਵੱਖ ਉਮੀਦਵਾਰਾਂ ਨੂੰ ਵੋਟਾਂ ਪਾਈਆਂ ਗਈਆਂ, ਜਿੱਥੇ ਪ੍ਰਧਾਨਗੀ ਦੇ ਲਈ ਟੀਪੀਐਸ ਧਾਲੀਵਾਲ ਅਤੇ ਚੇਤਨ ਵਰਮਾ ਪ੍ਰਧਾਨਗੀ ਦੀ ਜਿੱਤ ਦੇ ਵਿੱਚ ਆਹਮੋ ਸਾਹਮਣੇ ਹੁੰਦੇ ਨਜ਼ਰ ਆਏ ਅਤੇ ਉੱਥੇ ਹੀ ਵਕੀਲ ਭਾਈਚਾਰੇ ਦਾ ਵੋਟਾਂ ਨੂੰ ਲੈ ਕੇ ਕੀ ਕਹਿਣਾ ਰਿਹਾ ਅਤੇ ਕਿਸ ਨੇ ਕਿਸ ਨੂੰ ਸਪੋਰਟ ਕੀਤਾ, ਆਓ ਸੁਣਦੇ ਹਾਂ।
ਸਰ, ਅੱਜ ਬਾਰ ਐਸੋਸੀਏਸ਼ਨ ਦੇ ਮੀ- ਜਿਹੜੀ ਇਲੈਕਸ਼ਨ ਹੋ ਰਹੀਆਂ ਐਨੂਅਲ, ਇਹ ਸਵੇਰੇ ਨੌਂ ਵਜੇ ਸ਼ੁਰੂ ਹੋਈ ਸੀ, ਦੋ ਵਜੇ ਤੱਕ ਤਕਰੀਬਨ ਪੰਦਰਾਂ ਸੌ ਤੋਂ ਉੱਪਰ ਵੋਟਾਂ ਤਕਰੀਬਨ ਪੋਲ ਹੋ ਚੁੱਕੀਆਂ ਸੀ।
ਜਿਹੜੇ ਮੈਂਬਰਸ ਨੇ ਵੋਟ ਕਾਸਟ ਕਰਤੀ ਹੈ, ਉਹ ਕਾਈਂਡਲੀ ਹਾਲ ਨੂੰ ਖਾਲੀ ਕਰ ਦਿੱਤਾ ਜਾਵੇ, ਉਹ ਇੱਥੇ ਖੜਾ ਨਾ ਰਵੇ। ਕਾਈਂਡਲੀ ਜਿਹਨੇ ਜਿਹਨੇ ਵੋਟ ਕਾਸਟ ਕਰਤੀ ਹੈ, ਉਹ ਹਾਲ ਦੇ ਵਿੱਚੋਂ ਉਹਨੂੰ ਹਾਲ ਨੂੰ ਖਾਲੀ ਕਰ ਦਿੱਤਾ ਜਾਵੇ।
ਬੜੀ ਸ਼ਾਂਤਮਈ ਤਰੀਕੇ ਨਾਲ ਵੋਟਾਂ ਪੈ ਰਹੀਆਂ ਨੇ, ਕੋਈ ਹੱਲਾ ਗੋਲਾ ਨਹੀਂ ਹੈ। ਬੜੇ ਆਰਾਮ ਨਾਲ ਵੋਟਰ ਆਪਣਾ ਵੋਟ ਦਾ ਰਾਈਟ ਇਸਤੇਮਾਲ ਕਰਨ ਲਈ ਆ ਰਹੇ ਆ।
ਕੋਈ ਵੀ ਪੋਲਿੰਗ ਏਜੰਟ ਕਿਸੇ ਤਰ੍ਹਾਂ ਦਾ ਕੋਈ ਕਿਸੇ ਨਾਲ ਕੈਂਡੀਡੇਟਸ ਨਾਲ, ਵੋਟਰਸ ਨਾਲ ਗੱਲਬਾਤ ਨਾ ਕਰਨ।
ਅਸੀਂ ਵੋਟਰਾਂ ਦਾ ਬਹੁਤ ਬਹੁਤ
ਵੋਟਿੰਗ ਸਰ ਬਹੁਤ ਅੱਛੀ ਹੋ ਰਹੀ ਹੈ ਜੀ ਔਰ ਬਹੁਤ ਵਧੀਆ VOTING ਹੋਈ ਹੈ ਜੀ। ਹਜੇ ਤੱਕ ਦੋ ਵਜੇ ਤੱਕ ਪੰਦਰਾਂ ਸੌ ਪਲੱਸ ਵੋਟ ਹੋ ਗਈ ਸੀਗੀ। ਯੋਗੇਸ਼ ਖੰਨਾ ਵਾਈਸ ਪ੍ਰਧਾਨ। Thank you, thank. ਔਰ ਵੋਟ ਬੜੇ
ਮੈਂਬਰਸ ਨੂੰ ਰਿਕੁਐਸਟ ਕੀਤੀ ਜਾਂਦੀ ਹੈ, ਜਿਨ੍ਹਾਂ ਨੇ ਵੋਟ ਕਾਸਟ ਕਰਤੀ ਹੈ, ਉਹ ਕਾਈਂਡਲੀ ਖਾਲੀ ਕਰ ਦੇਣ।
ਵੋਟਰ ਹੁਮ ਹੁਮਾ ਕੇ ਆ ਰਹੇ ਆ ਜੀ। ਲੋਕ, ਸਾਡੇ ਵੋਟਰ ਐਕਸਾਈਟਿਡ ਹੈਗੇ ਆ, ਵੋਟ ਪਾ ਰਹੇ ਆ ਔਰ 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 ਪੂਰੀ ਉਮੀਦ ਹੈ ਜੀ ਇਹ ਮੈਕਸਿਮਮ ਵੋਟ ਪਏਗੀ ਅੱਜ। ਔਰ ਇਹ ਵੋਟ ਭਾਈਚਾਰੇ ਦੀ ਵੋਟ ਪਏਗੀ ਔਰ ਸਹਿਚਾਰ ਦੀ ਵੋਟ ਪਏਗੀ, ਗੁੱਟਬਾਜੀ ਤੋਂ ਹਟ ਕੇ ਵੋਟ ਪੈ ਰਹੀ ਹੈ ਜੀ ਇਹ ਸਾਰੀ। ਯੋਗੇਸ਼।
ਐਡਵੋਕੇਟ ਕੁਨਾਲ ਚੌਧਰੀ ਨਾਮ ਹੈ ਸਰ। ਸਰ, ਰਜਿੰਦਰ ਭੰਡਾਰੀ ਸਾਡਾ ਬ- ਵੱਡਾ ਬ੍ਰਦਰ ਆ ਸਰ, ਉਹਦੀ ਸਪੋਰਟ ਕਰ ਰਹੇ ਹਾਂ ਅਸੀਂ ਸਰ। ਚਾਂਸ ਨੇ ਪੂਰੇ, ਸਾਰੇ ਸਾਰੇ ਭਰਾਵਾਂ ਦਾ ਸਾਥ ਆ, ਆਪਣੇ ਸਾਰੇ ਭੈਣਾਂ ਸਾਰੇ ਆਪਣੇ ਨਾਲ ਨੇ, ਸਪੋਰਟ ਕਰ ਰਹੇ ਹਾਂ ਪੂਰੀ। ਹਾਂਜੀ ਸਰ, ਪੂਰਾ ਟੱਕਰ ਦਾ ਮੁਕਾਬਲਾ ਦੋ ਬੰਦਿਆਂ ਦੇ ਵਿੱਚ ਸਾਡੀ ਟੱਕਰ ਆ ਪੂਰੀ, ਸਪੋਰਟ ਕਰ ਰਹੇ ਹਾਂ। ਦੇਖੋ, ਸ਼ਾਮ ਤੱਕ ਪਤਾ ਲੱਗ ਜਾਏਗਾ ਕੀ ਕੀ ਆਂਦਾ ਰਿਜ਼ਲਟ। ਸਰ, ਇਹੀ ਕਹਿ ਕਹਿਣਾ ਚਾਹੁੰਦੇ ਹਾਂ, ਤੁਸੀਂ ਸਾਨੂੰ vote ਪਾ ਕੇ ਜਿਤਾਓ, ਅਸੀਂ ਕੰਮ ਕਰਕੇ ਦਿਖਾਵਾਂਗੇ ਕਚਹਿਰੀ 'ਚ।
Kindly vote, support and elect ਸਾਡੇ ਵੱਡੇ ਭਰਾ ਨੂੰ ਜਿਤਾਓ।
ਜਿਹੜੇ ਯੰਗ ਲਾਇਰ ਆ ਸਾਰੇ ਆ, ਉਹਨਾਂ ਦੀ ਸਪੋਰਟ ਕਰਾਂਗੇ। ਜਿ- ਜਿਹੜੇ ਨਵੇਂ ਮੁੰਡੇ ਆਏ ਉਹਨਾਂ ਨੂੰ ਗਾਈਡ ਕਰਾਂਗੇ ਕੀ ਹੈ ਕੀ ਨਹੀਂ। ਬਾਕੀ ਸਾਰੇ ਕੰਮ ਅਸੀਂ ਨਾਲ ਰਲ ਕੇ ਕਰਾਂਗੇ।
ਵੱਧ ਚੜ੍ਹ ਕੇ ਅੱਗੇ ਵੱਧ ਚੜ੍ਹ ਕੇ ਕਰਾਂਗੇ ਸਰ ਅਸੀਂ।
ਹਾਂਜੀ,
ਜੋ ਵੀ ਹੋਏਗਾ, ਜੋ ਵੀ ਸਾਡੇ ਵਕੀਲ ਭਾਈਚਾਰੇ ਲਈ ਵਧੀਆ ਤੋਂ ਵਧੀਆ ਹੋਏਗਾ, ਅਸੀਂ ਅੱਗੇ ਆ ਕੇ ਕਰਾਂਗੇ ਸਰ, ਡੈਫੀਨੇਟਲੀ ਕਰਾਂਗੇ।
ਉਹ ਅਸੀਂ ਨਾਲ ਕਰਾਂਗੇ। ਇਕੱਲਾ ਰਜਿੰਦਰ ਨਹੀਂ, ਇਕੱਲਾ, ਅਸੀਂ ਨਾਲ ਵੀ ਰਲ ਕੇ ਕੰਮ ਕਰਾਂਗੇ।
ਕੱਲਾ ਰਜਿੰਦਰ ਨਹੀਂ, ਅਗਰ ਰਜਿੰਦਰ ਸਾਡਾ ਵੱਡਾ ਭਰਾ ਫੋਨ ਨਹੀਂ ਚੱਕੇਗਾ ਤਾਂ ਅਸੀਂ ਸਾਨੂੰ ਫੋਨ ਕਰਨ, ਅਸੀਂ ਅੱਗੇ ਵੱਧ ਚੜ੍ਹ ਕੇ ਕੰਮ ਕਰਾਂਗੇ ਆਪਣੇ ਭਰਾ ਦੇ ਬਿਹਾਫ ਦੇ ਉੱਤੇ। ਮੇਰਾ ਸਰ ਦਕਸ਼ ਸੂਦ ਐਡਵੋਕੇਟ ਮੇਰਾ ਨਾਮ ਹੈ ਸਰ।
ਅਮਿਤ ਭਾਈ, ਆ ਜਾਓ ਯਾਰ,
ਮੈਂ
ਆ ਜਾਓ ਸਰ।
ਸਰ ਮੈਂ ਆਪਣੇ ਵੱਡੇ ਬ੍ਰਦਰ ਰਜਿੰਦਰ ਸਿੰਘ ਭੰਡਾਰੀ ਐਡਵੋਕੇਟ ਦਾ, ਜੋ ਕਿ ਜੁਆਇੰਟ ਸੈਕਟਰੀ ਦੀ ਪੋਸਟ ਪੋਸਟ ਲਈ ਕੰਟੈਸਟ ਕਰ ਰਿਹਾ, ਮੈਂ ਉਹਦੀ ਸਪੋਰਟ ਕਰ ਰਿਹਾ ਸਰ। ਮੈਂ ਸਰ ਮੈਂ ਸਰ ਸਾਰੇ ਵਕੀਲ ਭਾਈਚਾਰੇ ਨੂੰ, ਆਪਣੀ ਵਕੀਲ ਭੈਣਾਂ ਨੂੰ ਬੇਨਤੀ ਲਾਣਾ ਚਾਹੁੰਦਾ ਵੀ ਸਾਡੇ ਇਸ ਵੱਡੇ ਭਰਾ ਨੂੰ ਜੁਆਇੰਟ ਸੈਕਟਰੀ ਜਿਤਾਨ, ਵੋਟ ਸਪੋਰਟ ਪਾ ਕੇ ਆਪਣਾ ਆਸ਼ੀਰਵਾਦ ਦੇਣ, ਬਲੈਸਿੰਗਸ ਦੇਣ, ਤਾਂ ਕਿ ਜੋ ਅਸੀਂ ਆਪਣੇ ਵਕੀਲ ਭਾਈਚਾਰੇ ਲਈ ਅੱਗੇ ਵੱਧ ਚੜ੍ਹ ਕੇ ਕੰਮ ਕਰ ਸਕੀਏ। ਇਸ ਲਈ ਮੈਂ ਫਿਰ ਤੋਂ ਇੱਕ ਵਾਰ ਅਪੀਲ ਕਰਦਾ, kindly vote, support and elect Rajinder Singh Bhandari advocate as joint secretary.
ਸਰ, ਇਹ ਪੰਜ ਵਜੇ ਤੱਕ VOTING ਚੱਲੇਗੀ ਸਰ, ਲਾਸਟ ਪੰਜ ਵਜੇ ਦਾ ਟਾਈਮ ਦਿੱਤਾ ਸਰ।
ਰਿਜ਼ਲਟ ਕਦੋਂ ਆਊ? ਕਿਆ ਕਈ ਕਹਿ ਰਹੇ ਕਿ ਕੱਲ ਆ ਰਿਹਾ ਰਿਜ਼ਲਟ।
ਰਿਜ਼ਲਟ ਨਹੀਂ ਸਰ, ਰਿਜ਼ਲਟ ਰਿਜ਼ਲਟ ਇੱਦਾਂ ਸਰ, ਜਿਹੜਾ ਐਗਜ਼ੈਕਟਿਵ ਪੋਸਟ ਦਾ ਰਿਜ਼ਲਟ ਹੁੰਦਾ ਸਰ, ਉਹ ਨੈਕਸਟ ਡੇ ਨਿਕਲਦਾ। ਬਾਕੀ ਪੋਸਟਾਂ ਦਾ ਆਲਮੋਸਟ ਸੇਮ ਡੇ ਕਲੀਅਰ ਕਰ ਦਿੰਦੇ sir, almost same day clear ਹੋ ਜਾਂਦਾ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।